ਸਤਿ ਸ਼੍ਰੀ ਅਕਾਲ ਬਾਈ, ਮੈਂ ਤੁਹਾਡਾ ਸਾਥੀ ਅਰਵਿੰਦਰ ਗਿੱਲ ਤੇ ਇਹ ਵੀਰ ਜਿਹੜੇ ਮੇਰੇ ਨਾਲ ਬੈਠੇ ਨੇ, ਇਹਨਾਂ ਨੇ ਆਪਣੀ ਤਰ੍ਹਾਂ ਹੀ ਵੀ ਦੇਖੋ 646 ਦੇ ਵਿੱਚ ਆਪਾਂ ਨੂੰ ਇਹ ਲੱਗਦਾ ਯਾਰ ਵੀ ਪਤਾ ਨਹੀਂ ਨੌਕਰੀ ਮਿਲੂ ਜਾਂ ਨਹੀਂ ਮਿਲੂ। ਬਾਈ ਜੀ ਦੀਆਂ ਪੋਸਟਾਂ 2008 ਦੇ ਵਿੱਚ ਆਈਆਂ ਸੀਗੀਆਂ, 244 ਸੰਘਰਸ਼ ਕਰਦੇ ਰਹੇ, ਕੇਸ ਕੋਰਟ ਦੇ ਵਿੱਚ ਚੱਲਦੇ ਰਹੇ। ਆਪਾਂ ਕਹਿੰਦੇ ਵੀ ਸਰਕਾਰਾਂ ਕੁਝ ਨਹੀਂ ਕਰ ਸਕਦੀਆਂ। ਕ੍ਰਿਸ਼ਨ ਕੁਮਾਰ ਨੇ ਦੇਖੋ ਆਪਣੀਆਂ ਪੋਸਟਾਂ ਅਬੋਲਿਸ਼ ਕੀਤੀਆਂ ਸੀ, ਇਹਨਾਂ ਦੀਆਂ ਵੀ ਅਬੋਲਿਸ਼ ਕੀਤੀਆਂ ਸੀਗੀਆਂ। ਤੇ ਵੀਰ ਪਿਛਲੇ ਸਾਲ ਵੀਰੇ ਤੁਸੀਂ ਜੁਆਇਨ ਕੀਤਾ ਹੈਗਾ?
ਮੈਂ 15/5 ਨੂੰ ਜੁਆਇਨ ਕੀਤਾ, 244 ਪੀਟੀਆਈ ਦੇ।
2024 ਦੇ ਵਿੱਚ?
ਨਹੀਂ, 25 ਦੇ ਵਿੱਚ ਜੀ।
25 ਦੇ ਵਿੱਚ।
6 ਮਹੀਨੇ ਪਹਿਲਾਂ।
6 ਮਹੀਨੇ ਪਹਿਲਾਂ ਵੀਰ ਨੇ ਜੁਆਇਨ ਕੀਤਾ ਤੇ ਮੈਨੂੰ ਇਹ ਸੀ, ਮੈਂ ਤੁਹਾਨੂੰ ਵੀਡੀਓ ਬਣਾਉਣ ਦਾ ਮਕਸਦ ਮੇਰਾ ਇਹ ਹੈਗਾ ਵੀ ਵੀਰ ਦੇ ਮੈਂ ਦਰਸ਼ਨ ਕਰਵਾ ਦਿਆਂ, ਕਿਉਂਕਿ ਆਪਣੇ ਚੋਂ ਸਾਥੀ ਬਹੁਤ ਹੌਸਲਾ ਡੇ ਗਏ ਨੇ ਵੀ ਯਾਰ ਪੋਸਟਾਂ ਖਤਮ ਨੇ, ਸਰਕਾਰ ਦੀ ਮਨਸ਼ਾ ਇਹ ਹੈ ਵੀ ਪੋਸਟਾਂ ਖਤਮ ਨੇ। ਤੇ ਵੀਰ ਵੀ ਜੱਜ ਨੇ ਡੰਡਾ ਦਿੱਤਾ ਸੀਗਾ।
ਮੈਂ ਆਪਦੇ ਸਾਰੇ ਭਰਾਵਾਂ ਨੂੰ ਪਹਿਲਾਂ ਤਾਂ ਸਤਿ ਸ੍ਰੀ ਅਕਾਲ ਬੁਲਾਉਂਦਾ ਜੀ। ਦੂਜਾ ਇਹ ਹੈ ਕਿ ਮੈਂ ਸਾਰੇ ਵੀਰਾਂ ਨੂੰ ਹੌਸਲਾ ਦਿੰਦਾ ਵੀ ਆਪਦਾ ਤੁਸੀਂ ਲੜੋ, ਕਚਹਿਰੀ ਕੋਰਟ ਦੇ ਵਿੱਚ ਜਾਓ, ਹੌਸਲਾ ਨਾ ਛੱਡੋ। ਮੈਂ ਤੁਹਾਡੇ ਸਾਹਮਣੇ ਉਦਾਹਰਨ ਆ, ਪਿਛਲੇ 8 ਸਾਲ ਤੋਂ, 9 ਸਾਲ ਤੋਂ ਕੇਸ ਕੀਤਾ, ਅਦਾਲਤਾਂ ਦੇ ਵਿੱਚ ਗਿਆ, ਮੈਨੂੰ ਮੇਰਾ ਹੱਕ ਮਿਲਿਆ ਪੂਰੇ ਦਾ ਪੂਰਾ। ਭਾਵੇਂ ਮੇਰੀ 49 ਸਾਲ ਉਮਰ ਹੋ ਗਈ, ਹਲੇ 8 ਸਾਲ ਨੌਕਰੀ ਪਈ ਹੈ, ਲੇਕਿਨ ਫਿਰ ਵੀ ਸਾਰੇ ਬੈਨੀਫਿਟਸ ਮੈਨੂੰ ਇਹ ਦੇ ਰਹੇ ਨੇ। ਜਿੱਤ ਲੜਦੇ ਲੋਕਾਂ ਦੀ। ਮੈਂ ਫਿਰ ਵੀ ਦੁਬਾਰਾ ਇਹਨਾਂ ਨੂੰ, ਆਪਦੇ ਦੂਜੇ ਵੀਰਾਂ ਨੂੰ ਸੁਨੇਹਾ ਦਊਂਗਾ ਵੀ ਹੌਸਲਾ ਨਾ ਛੱਡੋ, ਲੜਾਈ ਜਾਰੀ ਰੱਖੋ। ਹੌਸਲਾ ਛੱਡਣ ਦੇ ਨਾਲ ਦੂਜੇ ਭਰਾਵਾਂ ਤੇ ਵੀ ਅਸਰ ਪੈਂਦਾ, ਤੇ ਜੇ ਤੁਸੀਂ ਆਪਦੀ ਹਿੰਮਤ ਨਾ ਹਾਰੋਗੇ, ਹਿੰਮਤ ਰੱਖੋਗੇ, ਤਾਂ ਜਿੱਤ ਹਮੇਸ਼ਾ ਆਪਣੇ ਹੱਥ ਦੇ ਵਿੱਚ ਮਿਲੇਗੀ। ਧੰਨਵਾਦ।
ਓਕੇ। ਇੱਕ ਵੀਰੇ ਇਹ ਕਹਿੰਦੇ ਸੀਗੇ ਵੀ ਸਾਡੇ ਸਾਥੀਆਂ ਦੀ ਥੋੜ੍ਹੀ ਸ਼ਿਕਾਇਤ ਰਹਿੰਦੀ ਵੀ ਯਾਰ ਅਦਾਲਤਾਂ ਕੁਝ ਕਰਦੀਆਂ ਨਹੀਂ ਗਾ, ਜਾਂ ਵੀ ਸਾਡਾ ਨੰਬਰ ਆ ਜਿਹੜਾ ਨਾ ਉਹ ਬਹੁਤ ਪਿੱਛੇ ਆਉਂਦਾ ਹੁੰਦਾ ਹੈਗਾ, ਤੇ ਉਹ ਤੁਹਾਡੇ ਨਾਲ ਵੀ ਹੋਇਆ ਗਾ ਇਹ?
ਹਾਂ, ਇਹ ਗੱਲ ਸੱਚੀ ਆ, ਕਿਉਂਕਿ ਨਾ ਕੋਰਟ ਦੇ ਵਿੱਚ ਕੇਸ ਹੀ ਇੰਨੇ ਜ਼ਿਆਦਾ, ਡੇਲੀ 400-400 ਕੇਸ ਲੱਗਦੇ ਆ। ਫਿਰ ਵੀ ਡਿਪੈਂਡ ਕਰਦਾ ਕੁਛ ਹੱਦ ਤੱਕ ਵਕੀਲ ਦੇ ਉੱਪਰ। ਜੇ ਆਪਣਾ ਵਕੀਲ ਚੰਗਾ ਫਾਈਟ ਕਰਦਾ ਤਾਂ ਉਹ ਜੱਜ ਨੂੰ ਕਹਿ ਸਕਦਾ, ਬਾਈ ਮੈਨੂੰ ਪਿਛਲੀ ਵਾਰੀ ਪਿਛਲੀਆਂ ਦੋ ਤਿੰਨ ਡੇਟਾਂ ਮੇਰੀਆਂ ਦੁਪਹਿਰ ਤੋਂ ਬਾਅਦ ਲੱਗੀਆਂ, ਮੈਨੂੰ ਜੇ ਅਗਲੀ ਡੇਟ ਪਾਉਣੀ ਹੈ ਤੇ ਪਹਿਲੀਆਂ ਡੇਟਾਂ ਦੇ ਵਿੱਚ ਗਿਣਿਆ ਜਾਵੇ, ਤਾਂ ਉਹ ਸਭ ਕੁਝ ਜਾਇਜ਼ ਆ, ਹੁੰਦਾ ਵੀ ਆ। ਮਤਲਬ ਇਹ ਕਹਿ ਸਕਦੇ ਵੀ ਆਪਣਾ ਜਿਹੜਾ ਐਡਵੋਕੇਟ ਆ, ਵਕੀਲ ਦੀ ਕਾਰਜਕਾਰੀ ਤੇ ਬਹੁਤ ਜ਼ਿਆਦਾ ਡਿਪੈਂਡ ਆ। ਤੁਸੀਂ ਆਪਦੇ ਵਕੀਲ ਦੇ ਨਾਲ ਟਾਈ ਅਪ ਰੱਖੋ, ਉਹਨੂੰ ਪੰਜਾਬੀ 'ਚ ਕਹਿ ਲਓ ਵੀ ਤੰਗ ਕਰੋ, ਸਵੇਰੇ ਸ਼ਾਮ ਉਹਨੂੰ ਆਪਦਾ ਸਟੇਟਸ ਪੁੱਛੋ ਤੇ ਉਹਨੂੰ ਕਹੋ ਬਈ ਸਾਡੀ ਵਾਰੀ ਦੀ ਸੁਣਵਾਈ ਛੇਤੀ ਤੋਂ ਛੇਤੀ ਹੋਵੇ।
ਠੀਕ ਆ ਵੀਰੇ, ਧੰਨਵਾਦ। ਇਹ ਵੀਡੀਓ ਮੈਂ ਮਕਸਦ ਸਿਰਫ ਆਪਣੀ ਯੂਨੀਅਨ ਨੂੰ ਜਾਗਰੂਕ ਕਰਨਾ ਤੇ ਦੱਸਣਾ ਸੀਗਾ 646 ਨੂੰ, ਕਿਉਂਕਿ ਇਹ ਵੀਰ ਦੀਆਂ ਪੋਸਟਾਂ 244 2008 ਦੇ ਵਿੱਚ ਆਈਆਂ ਸੀ। ਜੇਕਰ ਇਹ ਸੰਘਰਸ਼ ਕਰਕੇ ਵੀ ਇੰਨੀ ਉਮਰ ਦੇ ਵਿੱਚ ਆ ਸਕਦੇ ਤੇ ਇਸ ਹਿਸਾਬ ਨਾਲ ਆਪਣੀ ਤਾਂ ਉਮਰ ਹੀ ਹਜੇ 35 ਤੋਂ 40 ਦੇ ਵਿੱਚ ਵਿੱਚ ਹੋਈ ਹੈਗੀ। ਤੇ ਬਾਕੀ ਬਾਈ ਨੇ ਆਪਣਾ ਐਕਸਪੀਰੀਅੰਸ ਸਾਂਝਾ ਕੀਤਾ ਹੈਗਾ ਤੇ ਤੁਹਾਨੂੰ ਵੀ ਆਪਣਾ ਐਕਸਪੀਰੀਅੰਸ ਦੱਸਿਓ ਜਰੂਰ। ਧੰਨਵਾਦ।